Punjab files T V ਅਤੇ ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਲੈ ਕੇ ਹਾਜ਼ਰ ਹਾਂ ਇਹੋ ਜਿਹੀ ਦੁਖਦਾਈ ਖਬਰ ਜਿਸ ਨੇ ਸੋਸ਼ਲ ਮੀਡੀਆ ਤੇ ਭੜਥੂ ਪਾਇਆ ਹੋਇਆ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼। ਅੱਜ ਜ਼ਿਕਰ ਹੋਏਗਾ ਸੋਸ਼ਲ ਮੀਡੀਆ ਇਨਫਲੂਐਂਸਰਸ ਬਾਰੇ, ਜਿਨ੍ਹਾਂ ਚੋਂ ਇੱਕ ਬਹੁਤ ਹੀ ਪਪੂਲਰ ਕਮਲ ਕੌਰ ਭਾਬੀ ਉਰਫ ਕੰਚਨ ਤਿਵਾੜੀ, ਜੋ ਲੁਧਿਆਣੇ ਦੀ ਰਹਿਣ ਵਾਲੀ ਸੀ, ਉਸ ਦਾ ਕਤਲ ਕੁਝ ਨਿਹੰਗ ਸਿੰਘਾਂ ਵੱਲੋਂ ਕੀਤਾ ਗਿਆ। ਦੋ ਨਿਹੰਗ ਸਿੰਘ ਜਿਨ੍ਹਾਂ ਦਾ ਨਾਮ ਹੈਗਾ ਜਸਪ੍ਰੀਤ ਸਿੰਘ ਉਮਰ ਬੱਤੀ ਸਾਲ ਅਤੇ ਨਿਰਮਲਜੀਤ ਸਿੰਘ ਉਮਰ ਇੱਕੀ ਸਾਲ। ਜਸਪ੍ਰੀਤ ਸਿੰਘ ਰਹਿਣ ਵਾਲਾ ਹੈਗਾ ਮਹਿਰੋਂ ਪਿੰਡ ਮੋਗੇ ਦਾ ਅਤੇ ਨਿਰਮਲਜੀਤ ਸਿੰਘ ਰਹਿਣ ਵਾਲਾ ਹੈਗਾ ਹਰੀਕੇ, ਜ਼ਿਲ੍ਹਾ ਤਰਨਤਾਰਨ। ਉਹਨਾਂ ਨੇ ਇਹ ਕਤਲ ਇਸ ਕਰਕੇ ਕੀਤਾ ਕਿਉਂਕਿ ਕੰਚਨ ਤਿਵਾੜੀ ਅਸ਼ਲੀਲ ਵੀਡੀਓਜ਼ ਬਣਾ ਕੇ ਇੰਸਟਾਗ੍ਰਾਮ ਤੇ ਆਪਣੇ ਹੋਰ ਸੋਸ਼ਲ ਮੀਡੀਆ ਹੈਂਡਲਸ ਤੇ ਪਾਉਂਦੀ ਸੀ। ਹੁਣ ਇਸ ਤੋਂ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਅਸ਼ਲੀਲਤਾ ਦੀ ਡੈਫੀਨੇਸ਼ਨ ਯਾਨੀ ਕਿ ਪਰਿਭਾਸ਼ਾ ਕੀ ਹੈ। ਇਸ ਨੂੰ ਅੰਗਰੇਜ਼ੀ 'ਚ ਕਹਿੰਦੇ ਵਲਗੈਰਿਟੀ। ਵਲਗੈਰਿਟੀ ਵੱਖ-ਵੱਖ ਵਿਅਕਤੀਆਂ ਵਾਸਤੇ ਵੱਖਰੇ ਤੌਰ ਤੇ ਡਿਫਾਈਨ ਕੀਤੀ ਜਾ ਸਕਦੀ ਹੈ। ਜੇ ਤੁਸੀਂ ਡਿਕਸ਼ਨਰੀ ਦੇ ਹਿਸਾਬ ਨਾਲ ਚੱਲੋ ਤਾਂ ਵਲਗੈਰਿਟੀ ਕਹਿੰਦੇ ਹੈ ਕੋਈ ਅਸਧਾਰਨ ਬਿਹੇਵੀਅਰ ਜਾਂ ਰੂਡ ਬਿਹੇਵੀਅਰ ਜਾਂ ਕੁਝ ਇਹੋ ਜਿਹੀ ਚੀਜ਼ ਜਿਹੜੀ ਦੂਜੇ ਬੰਦੇ ਨੂੰ ਚੰਗੀ ਨਾ ਲੱਗੇ, ਉਹਨੂੰ ਵਲਗੈਰਿਟੀ ਕਿਹਾ ਜਾਂਦਾ ਹੈ। ਜਾਂ ਕੋਈ ਇਹੋ ਜਿਹੀ ਚੀਜ਼ ਜਿਹੜੀ ਸੈਕਸ ਨਾਲ ਸੰਬੰਧਿਤ ਹੈ ਔਰ ਉਹ ਦੂਜੇ ਵੇਖਣ ਵਾਲੇ ਬੰਦੇ ਨੂੰ ਪਸੰਦ ਨਹੀਂ ਆਉਂਦੀ। ਲਓ ਹੁਣ ਤੁਸੀਂ ਕੁਝ ਵੀਡੀਓਜ਼ ਦੇਖੋ ਕੰਚਨ ਤਿਵਾੜੀ ਦੀਆਂ, ਜਿਸ ਨੂੰ ਧਮਕੀ ਸਭ ਤੋਂ ਪਹਿਲਾਂ ਦਿੱਤੀ ਨਿਹੰਗ ਸਿੰਘ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਤੇ ਉਹਦਾ ਕਤਲ ਵੀ ਉਸ ਦੇ ਸਾਥੀਆਂ ਨੇ ਹੀ ਕੀਤਾ। ਅੰਮ੍ਰਿਤਪਾਲ ਮਹਿਰੋਂ ਨੇ ਆਪਣੇ ਆਪ ਤੇ ਲੈ ਲਈ ਹੈ ਜ਼ਿੰਮੇਵਾਰੀ ਮੋਰਲ ਪੁਲਿਸਿੰਗ ਦੀ, ਯਾਨੀ ਕਿ ਇਖਲਾਕ ਦਾ ਉਹ ਥਾਣੇਦਾਰ ਬਣ ਗਿਆ। ਤੇ ਇਸ ਥਾਣੇਦਾਰ ਦੀ ਆ ਵੀਡੀਓ ਜਿਹੜੀ ਕਿ ਧਮਕੀਆਂ ਦੇ ਰਹੀ ਹੈ, ਉਸ ਨੂੰ ਤੁਸੀਂ ਪਹਿਲਾਂ ਸੁਣੋ।
ਪਹਿਲਾਂ ਉਹਨੂੰ ਪਿਆਰ ਨਾਲ ਸਮਝਾਇਆ ਸੀ, ਨਹੀਂ ਸਮਝੀ, ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ। ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਦੇ ਨਾਂ ਨਾਲ ਸਿੰਘ ਕੌਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ ਕੋਈ, ਮੈਨੂੰ ਵੀਡੀਓ ਵੀ ਸ਼ੋਅ ਹੋ ਗਈ। ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈੱਡ ਬੋਡੀ ਹੀ ਮਿਲੇ।
ਇਦਾਂ ਗੇਟ ਮਾਰ ਕੇ ਜਾਂਦਾ ਨਾ, ਜਿਵੇਂ ਕਿ ਉਹ ਟਰੱਕ ਦਾ ਹੁੰਦਾ ਗੇਟ, ਐਡੀ ਜ਼ੋਰ ਦੀ ਮਾਰ ਕੇ ਜਾਂਦੇ ਆ ਹੁਣ ਤਾਂ। ਇੱਕ ਇੱਕ ਦਾ ਉਹਦੀ ਦਾ ਇੱਕ ਹੋਰ ਵੀ ਸੀਗਾ ਇਦਾਂ ਦਾ, ਗੇਟ ਠਾ ਕਰਕੇ ਮਾਰਦਾ ਸੀਗਾ ਉਹਦੀ। ਪਤਾ ਕੀ ਚੱਕਰ ਆ, ਮੈਂ ਤਾਂ ਹਲੇ ਤੱਕ ਮੁੰਡੇ ਨਾਲ ਉੱਠ ਬੈਠ ਕੇ ਵੀ ਨਹੀਂ ਦੇਖਿਆ, ਮਤਲਬ ਉਸ ਹਿਸਾਬ ਕਿਤਾਬ ਨਾਲ ਹਨਾ। ਜਦੋਂ ਤੋਂ ਮੈਂ ਸੋਸ਼ਲ ਮੀਡੀਆ ਤੇ ਆਈ ਆ, ਨਾ ਤਾਂ ਮੈਂ ਕਿਸੇ ਨਾਲ ਰਿਲੇਸ਼ਨ 'ਚ ਗਈ, ਨਾ ਮੈਂ ਜਾਣਾ, ਠੀਕ ਆ। ਸਿੱਧਾ ਜਾਊਂਗੀ ਆਪਣੇ ਖਸਮ ਨਾਲ ਬੈੱਡ ਤੇ, ਤੇ ਤੁਸੀਂ ਭੁੱਲ ਜਾਓ ਇਹ ਦਿਨ ਕਦੀ ਨਹੀਂ ਆਉਂਦੇ, ਠੀਕ ਆ ਨਾ, ਕਿ ਮੈਂ ਤੁਹਾਡੇ ਨਾਲ ਡੇਟ ਡੂਟ ਮਾਰਾਂਗੀ। ਹੂੰ ਹਾਂ, ਸ਼ੂਗਰ ਸ਼ਾਗਰ ਡੈਡੀ ਉਹਨਾਂ ਨੂੰ ਮੁਬਾਰਕ ਜਿਹੜੀਆਂ ਸ਼ਰੇਆਮ ਫਿਰਦੀਆਂ। ਸਾਨੂੰ ਮੈਂ ਨਹੀਂ ਯਾਰ, ਮੈਂ ਪਹਿਲਾਂ ਹੀ ਕਿਹਾ I am not available. ਜਿਹੜੀਆਂ ਅਵੇਲੇਬਲ ਹੈਗੀਆਂ ਉਹਨਾਂ ਕੋਲ ਜਾਓ, ਉਹਨਾਂ ਨੂੰ ਵੀਡੀਓ ਕਾਲ ਕਰੋ, ਉਹ ਤੁਹਾਨੂੰ ਆਪਣਾ ਦਿਖਾਉਣ ਤੇ ਤੁਸੀਂ ਉਹਦੇ 'ਚ ਵੜ ਜਾਓ। ਇੱਥੇ ਤੁਹਾਨੂੰ ਕੁਛ ਨਹੀਂ ਲੱਭਣਾ, ਮੈਂ ਤੁਹਾਨੂੰ ਕਹਿਤਾ ਤੇ ਕਹਿਤਾ।
ਤੁਹਾਡੇ ਵੀ ਠੁੱਕ ਠੁੱਕ ਕੇ ਹੋਏ ਪਰੇਸ਼ਾਨ। ਉਹ ਨਹੀਂ ਪਤੰਦਰਾ, ਗੱਡੀ ਤੁਹਾਡੇ ਕੋਲੋਂ ਨਹੀਂ ਫਟਣੀ, ਨਹੀਂ ਫਟਣੀ, ਨਹੀਂ ਫਟਣੀ। ਉਹ ਭਰਾਵਾ, ਪੀਪੀਐਫ ਜਿੰਨਾ ਮਰਜ਼ੀ ਜ਼ੋਰ ਲਾ ਲਓ, ਨਹੀਂ ਫਟਣੀ, ਨਹੀਂ ਫਟਣੀ, ਨਹੀਂ ਫਟਣੀ। ਮਾਰੇਗੀ, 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 ਤੁਹਾਡੀ ਵੀ ਆਟੋਮੈਟਿਕ ਗੱਡੀ ਲਿਸ਼ਕਾਰੇ ਮਾਰੇਗੀ। ਸਿਰਫ ਪੰਜਾਹ ਹਜ਼ਾਰ ਰੁਪਇਆ ਲਿਆਓ ਤੇ ਲੈ ਜਾਓ। ਉਹ ਨਹੀਂ, ਪੀਪੀਐਫ ਕਰਾ ਕੇ ਆਪਣੀ ਗੱਡੀ ਲੈ ਜਾਓ।
ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਹਾਂਜੀ।
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਜਿਸ 'ਚ ਅ, ਸਾਰਿਆਂ ਨੂੰ ਔਕਵਰਡ ਲੱਗਿਆ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ, ਸਪੈਸ਼ਲ ਵੈਦ ਵਾਲੀ ਤੇ ਡਬਲ ਮੀਨਿੰਗ ਵਾਲੀ।
ਤੇ Punjab ਦੇ ਵਿੱਚ ਨਗੇਜਤਾ, ਗਾਲੀ ਗਲੋਚ ਤੇ ਲੱਚਰਤਾ, ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ, ਕੁੜੀਆਂ, ਬੰਦੇ, ਬੁੜੀਆਂ ਜੋ ਵੀ ਆ, ਐਸਾ ਕੰਮ ਕਰਾਂਗੇ ਜਿੰਨੀ ਕਮਾਈ ਤੁਸੀਂ YouTube Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਂ ਬਦਲ ਦਿਓ। ਤੇ ਮੈਂ ਇਹ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ, ਸਿਰ ਹਾਜ਼ਰ ਆ, ਸਿਰ ਵਢਾ ਦੂੰਗਾ ਮੈਂ। ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ, ਅੱਜ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਆ ਪੂਰੀ ਕੀਤੀ ਆ। ਖਾਲਾ ਜੀ ਦਾ ਵਾੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਨਿਕਲ ਜਾਂਦੀਆਂ, ਅਸੀਂ ਵੀ ਕਵਾਂਗੇ ਸਾਥੇ ਤੋਂ ਤਾਂ ਆਪ ਬੰਦਾ ਮਰ ਜਾਂਦਾ ਭਾਈ। ਜੇ ਕਿਸੇ ਨੇ ਭੁੱਲ ਭੁਲੇਖੇ ਵੀ ਭਾਵੇਂ ਉਹ ਸਿਕਿਉਰਿਟੀ ਦੇ ਵਿੱਚ ਹੀ ਹੋਵੇ ਤੇ ਉਹਨੇ ਕਿਤੇ ਇਹ ਕਹਿ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ, ਡਬਲ ਮੀਨਿੰਗਾਂ ਚੱਲਣਗੇ, ਲੱਚਰਤਾ ਪੰਜਾਬ 'ਚ ਚੱਲੂਗੀ, ਪਟਾਕੇ ਵੇਖੋ ਕਿਵੇਂ ਪੈਂਦੇ ਫਿਰ।
ਇਸ ਧਮਕੀ ਤੋਂ ਪਹਿਲਾਂ ਤੁਸੀਂ ਵੇਖ ਚੁੱਕੇ ਹੋ ਕੁਝ ਰੀਲਜ਼ ਕੰਚਨ ਤਿਵਾੜੀ ਅਤੇ ਦੀਪਿਕਾ ਲੂਥਰਾ ਦੀਆਂ। ਇੱਕ ਤੁਹਾਨੂੰ ਅਸੀਂ ਸੋਸ਼ਲ ਇਨਫਲੂਐਂਸਰ ਪ੍ਰੀਤੀ ਜੱਟੀ ਦੀ ਵੀ ਆ ਹੁਣੇ ਵਿਖਾਉਨੇ ਆ, ਆ ਨਜ਼ਰ ਮਾਰੋ।
ਮਤਲਬ ਮੈਨੂੰ ਕੱਲ੍ਹ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ ਤਿੰਨ ਚਾਰ ਮਹੀਨੇ ਪਹਿਲਾਂ, ਜਦੋਂ ਮੈਨੂੰ ਅੰਮ੍ਰਿਤਪਾਲ ਮਹਿਰੋਂ ਨੇ ਵਾਰਨਿੰਗ ਦਿੱਤੀ, ਉਹ ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। ਤਿੰਨ ਚਾਰ ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ ਦੋ ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ ਫਾਈਵ ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ ਫਾਈਵ ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਹਾਂ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਛ ਗਲਤ ਕਰਦੀ ਆ, ਮੈਂ ਕੁਛ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਛ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੇ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ। ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ।
ਇਹਨਾਂ ਕੁੜੀਆਂ ਨੂੰ ਜੋ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਕਹਾਉਂਦੀਆਂ ਨੇ, ਉਹਨਾਂ ਦੇ ਰਾਹੀਂ ਬਹੁਤ ਸਾਰੇ ਅਦਾਰੇ ਜਾਂ ਵੈਦ, ਹਕੀਮ ਜਾਂ ਕੰਪਨੀਆਂ ਵਾਲੇ ਆਪਣੀਆਂ ਪ੍ਰਮੋਸ਼ਨਾਂ ਵੀ ਕਰਾਉਂਦੇ ਨੇ ਤੇ ਇਹਨਾਂ ਨੂੰ ਪੈਸੇ ਦਿੰਦੇ ਨੇ, ਕਿਉਂਕਿ ਇਹਨਾਂ ਦੇ ਬਹੁਤ ਜ਼ਿਆਦਾ ਫੋਲੋਅਰਸ ਨੇ। ਕੰਚਨ ਤਿਵਾੜੀ ਜਾਂ ਕਹੋ ਕਮਲ ਕੌਰ ਭਾਬੀ ਦੇ ਚਾਰ ਲੱਖ ਤੋਂ ਉੱਤੇ ਫੋਲੋਅਰ ਇੰਸਟਾਗ੍ਰਾਮ ਤੇ ਸੀ। ਇਸੇ ਤਰ੍ਹਾਂ ਲੱਖਾਂ 'ਚ ਫੋਲੋਅਰ YouTube ਅਤੇ ਫੇਸਬੁੱਕ ਤੇ ਸੀ। ਬਾਕੀਆਂ ਦਾ ਵੀ ਇਹੀ ਹਾਲ ਹੈ। ਜਦੋਂ ਫੋਲੋਅਰ ਇੰਨੇ ਵੱਧ ਜਾਣ ਜਾਂ ਸਬਸਕ੍ਰਾਈਬਰ ਇੰਨੇ ਵੱਧ ਜਾਣ, ਤਾਂ ਇਹਨਾਂ ਲੋਕਾਂ ਦੀ ਜਿਹੜੀ ਵੈਲਿਊ ਆ ਐਡਵਰਟਾਈਜ਼ਰ ਦੇ ਨਜ਼ਰੀਏ ਦੇ ਵਿੱਚ, ਉਹ ਬਹੁਤ ਵੱਧ ਜਾਂਦੀ ਹੈ ਤੇ ਇਹਨਾਂ ਰਾਹੀਂ ਪ੍ਰਮੋਸ਼ਨਾਂ ਹੋਣ ਲੱਗ ਜਾਂਦੀਆਂ ਨੇ। ਤੇ ਖਾਸ ਕਰਕੇ ਉਹ ਹਕੀਮ ਵੈਦ ਜਿਹੜੇ ਦੇਸੀ ਨੁਸਖੇ ਦੇ ਕੇ ਬੰਦੇ ਦੀਆਂ ਜਾਂ ਔਰਤਾਂ ਦੀਆਂ ਤਾਕਤਾਂ ਵਧਾਉਣ ਦੀ ਗੱਲ ਕਰਦੇ ਐ, ਉਹ ਆਪਣੀਆਂ ਇਹੋ ਜਿਹੀਆਂ ਪ੍ਰਮੋਸ਼ਨਸ ਜਿਨ੍ਹਾਂ ਦੇ ਵਿੱਚ ਅਸ਼ਲੀਲਤਾ ਹੁੰਦੀ ਹੈ, ਭਾਵੇਂ ਉਹ ਡਬਲ ਮੀਨਿੰਗ ਨਾਲ ਦੱਸੀ ਜਾਂਦੀ ਹੈ, ਉਹ ਪ੍ਰਕਾਸ਼ਿਤ ਹੁੰਦੀਆਂ, ਯਾਨੀ ਕਿ ਨਸ਼ਰ ਹੁੰਦੀਆਂ, ਜਿਹਦੇ ਤੇ ਨਿਹੰਗ ਸਿੰਘਾਂ ਨੂੰ ਇਤਰਾਜ਼ ਸੀ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਨਿਹੰਗ ਸਿੰਘਾਂ ਨੂੰ ਜਿਹੜੀ ਮੋਰਲ ਪੁਲਿਸਿੰਗ, ਇਖਲਾਕੀ ਥਾਣੇਦਾਰੀ ਥਾਣੇਦਾਰੀ ਕਰਨ ਦਾ ਹੱਕ ਕਿਹਨੇ ਦਿੱਤਾ? ਜੇ ਉਹਨਾਂ ਨੂੰ ਕੋਈ ਇਤਰਾਜ਼ ਹੈ ਤਾਂ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਦੇ ਕਮਿਊਨਿਟੀ ਗਾਈਡਲਾਈਨਸ ਨੇ, ਕਮਿਊਨਿਟੀ ਗਾਈਡਲਾਈਨ ਦੇ ਮੁਤਾਬਕ ਜਿਹੜੀ ਵੀ ਕੋਈ ਚੀਜ਼, ਰੀਲ, ਸ਼ਾਰਟ ਜਾਂ ਵੀਡੀਓ ਤੇ ਤੁਹਾਨੂੰ ਇਤਰਾਜ਼ ਹੈ, ਉਹ ਸੋਸ਼ਲ ਨੋਰਮਸ ਦੇ ਵਿਰੁੱਧ ਹੈ, ਤੁਸੀਂ ਉਸ ਤੇ ਸਟ੍ਰਾਈਕ ਭਜਵਾ ਸਕਦੇ ਹੋ। ਤੁਸੀਂ ਉਸ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਤੀ ਇਤਰਾਜ਼ ਕਰਕੇ ਉਹਨੂੰ ਡਿਲੀਟ ਕਰਨ ਦੀ ਪ੍ਰਾਰਥਨਾ ਕਰ ਸਕਦੇ ਹੋ ਔਰ ਉਹ ਡਿਲੀਟ ਹੋ ਵੀ ਜਾਂਦੀਆਂ ਨੇ। ਔਰ ਦੂਸਰੀ ਤਰਫ ਜੇ ਤੁਸੀਂ police ਨੂੰ ਸ਼ਿਕਾਇਤ ਕਰਦੇ ਹੋ ਤਾਂ police ਕੋਲ ਵੀ ਇਹ ਹੱਕ ਮੌਜੂਦ ਹੈ ਕਿ ਸਮਾਜ ਨੂੰ ਗਲਤ ਪਾਸੇ ਤੋਰਨ ਵਾਲੀਆਂ ਵੀਡੀਓਜ਼, ਰੀਲਾਂ ਜਾਂ ਸ਼ਾਰਟਸ ਉਹਨਾਂ ਨੂੰ ਡਿਲੀਟ ਕਰਵਾ ਦੇ। ਜਦੋਂ ਇਹ ਸਾਰੇ ਪ੍ਰੋਵੀਜ਼ਨਸ ਮੌਜੂਦ ਨੇ, ਫਿਰ ਨਿਹੰਗ ਸਿੰਘਾਂ ਨੂੰ ਹੱਕ ਕਿਹਨੇ ਦਿੱਤਾ ਕਿ ਉਹ ਇੱਕ ਕੁੜੀ ਜਿਸ ਦੀ ਉਮਰ ਕਰੀਬ ਛੱਤੀ ਸਾਲ ਦੱਸੀ ਜਾਂਦੀ ਹੈ, ਕਮਲ ਕੌਰ ਦਾ ਖੁਦ ਕਤਲ ਕਰ ਦੇਣ? ਕਤਲ ਕੀਤਾ ਗਿਆ ਬਠਿੰਡੇ ਦੇ ਇੱਕ ਕਸਬੇ ਦੇ ਕੋਲ ਤੇ ਫਿਰ ਉਹਦੀ ਡੈੱਡ ਬਾਡੀ ਕਾਰ ਦੀ ਪਿਛਲੀ ਸੀਟ 'ਚ ਪਾ ਕੇ ਆਦੇਸ਼ ਯੂਨੀਵਰਸਿਟੀ ਦੇ ਪਾਰਕਿੰਗ ਲੋਟ ਦੇ ਵਿੱਚ ਰੱਖ ਦਿੱਤੀ ਗਈ। ਜਦੋਂ ਲਾਸ਼ ਬਰਾਮਦ ਹੋਈ ਤਾਂ ਉਸ ਦੇ ਕਤਲ ਨੂੰ police ਦੇ ਮੁਤਾਬਕ ਅੜਤਾਲੀ ਘੰਟੇ ਹੋ ਚੁੱਕੇ ਸੀ ਅਤੇ ਬਹੁਤ ਮੁਸ਼ਕ ਮਾਰ ਰਹੀ ਸੀ। ਹੁਣ ਜਿਹੜਾ ਅੰਮ੍ਰਿਤ ਮਹਿਰੋਂ ਹੈ, ਇਹਦਾ ਪਿਛੋਕੜ ਜਾਣਨ ਦੀ ਲੋੜ ਹੈ। ਇਹ ਵਿਅਕਤੀ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਰਿਹਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਇਹ ਨੁਮਾਇੰਦਾ ਰਿਹਾ ਅਤੇ ਉਹਦੇ ਟਿਕਟ ਤੇ ਚੋਣ ਵੀ ਇਸ ਵਿਅਕਤੀ ਨੇ ਲੜੀ ਅਤੇ ਬੁਰੀ ਤਰ੍ਹਾਂ ਹਾਰਿਆ। ਔਰ ਕਹਿਣ ਨੂੰ ਤਾਂ ਇਹ ਕਿਹਾ ਜਾਂਦਾ, ਸਿਮਰਨਜੀਤ ਸਿੰਘ ਮਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਇਸ ਨੂੰ ਟਿਕਟ ਦੇਣਾ ਨਹੀਂ ਚਾਹੁੰਦੇ ਸੀ, ਪਰ ਕੁਝ ਹੋਰ ਪਾਰਟੀ ਦੇ ਆਗੂਆਂ ਨੇ ਦਬਾਅ ਪਾ ਕੇ ਇਹਨੂੰ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਖੜਾ ਕਰਵਾਤਾ, ਪਰ ਮੂਧੇ ਮੂੰਹ ਡਿੱਗਿਆ, ਬੁਰੀ ਤਰ੍ਹਾਂ ਹਾਰਿਆ। ਤੇ ਹੁਣ ਇਸ ਵਕਤ ਅੰਮ੍ਰਿਤਪਾਲ ਮਹਿਰੋਂ ਪੰਜਾਬ ਦਾ ਠੇਕੇਦਾਰ ਬਣ ਗਿਆ। ਇਹ ਸਾਰੇ ਕਾਨੂੰਨ ਨੂੰ ਛਿੱਕੇ ਟੰਗ ਕੇ ਧਮਕੀਆਂ ਦੇ ਰਿਹਾ ਹੈ ਤੇ ਹੁਣ police ਦੀ ਗ੍ਰਿਫਤ ਤੋਂ ਬਾਹਰ ਹੈ। ਨਾਲੇ ਕਹੀ ਜਾਂਦਾ ਹੈ ਕਿ ਅਸੀਂ ਡਰਦੇ ਨਹੀਂ, ਅਸੀਂ ਜੋ ਹੋਊਗਾ ਵੇਖਿਆ ਜਾਊਗਾ, ਮੇਰੇ ਜਿਹੜੇ ਸਾਥੀ ਨੇ ਉਹ police ਦੀ ਹਿਰਾਸਤ 'ਚ ਜਾ ਚੁੱਕੇ ਨੇ। ਇੱਕ ਮੈਡਮ advocate ਨੇ, ਉਹਨਾਂ ਨੇ ਕੱਲ੍ਹ ਕੁਝ ਗਰੁੱਪਸ ਦੇ ਵਿੱਚ ਇਹ ਮੀਡੀਆ ਪੋਸਟ ਪਾਈ ਕਿ ਬਹੁਤ ਵਧੀਆ ਕੰਮ ਹੋਇਆ ਜਿਹੜੀ ਕਮਲ ਕੌਰ ਮਾਰ ਦਿੱਤੀ ਗਈ, ਔਰ ਉਸ ਮੈਡਮ advocate ਨੇ ਖੁੱਲ੍ਹ ਕੇ ਹਮਾਇਤ ਕੀਤੀ ਇਸ ਨਿਹੰਗ ਸਿੰਘ ਦੀ ਜਿਹਦਾ ਨਾਮ ਅੰਮ੍ਰਿਤਪਾਲ ਮਹਿਰੋਂ ਹੈ।
ਪਰ ਇਸ ਦੇ ਨਾਲ ਹੀ ਤੁਹਾਨੂੰ ਸੁਣਾਉਣੇ ਆ ਆ ਇੱਕ ਮੈਸੇਜ ਜਿਹੜਾ ਕਿ ਨਿਹੰਗ ਸਿੰਘ ਹੈ, ਉਹ ਵਿਅਕਤੀ ਵੀ ਹਰਜੀਤ ਸਿੰਘ ਰਸੂਲਪੁਰ ਦਾ। ਉਹ ਵੇਖੋ ਉਹ ਇਸ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਰੇ ਕੀ ਕਹਿ ਰਿਹਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਜਾਬ ਦੇ ਵਿੱਚ ਇੱਕ ਬੱਚੀ ਦਾ, ਇੱਕ ਕੁੜੀ ਦਾ, ਕਮਲ ਕੌਰ ਭਾਬੀ ਜੀ ਦਾ ਨਾਮ ਹੈ, ਜਦ ਕਿ ਗੁਰਮਤਿ ਵਿੱਚ ਭਾਬੀ ਸ਼ਬਦ ਪ੍ਰਵਾਨ ਨਹੀਂ ਹੈ, ਉਹਦਾ ਮਰਡਰ ਹੋਇਆ ਤੇ ਨਾਲ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਇੱਕ ਵੀਡੀਓ ਜਾਰੀ ਕਰੀ ਗਈ ਹੈ ਕਿ ਜਿਹਦੇ ਵਿੱਚ ਅਜੇ ਵੀ ਉਹ ਪੰਜਾਬ ਦੇ ਬੱਚਿਆਂ ਨੂੰ, ਪੰਜਾਬ ਦੀਆਂ ਧੀਆਂ ਨੂੰ, ਪੰਜਾਬ ਦੀਆਂ ਕੁੜੀਆਂ ਨੂੰ ਧਮਕਾਉਂਦਾ ਪਿਆ। ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਤੇ ਨਾਲ ਹੀ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ, ਤੁਸੀਂ ਕਿੰਨੇ ਕੁ ਹੋਰ ਅਜੇ ਬੱਚੇ ਮਰਾਉਣੇ ਨੇ? ਇਹ ਜਿਹੜੇ ਬਾਣੇ ਦੇ ਅੰਦਰ ਇਹ ਗੈਂਗਸਟਰ ਨੇ, ਨਾ ਕਿ ਇਹ ਗੁਰੂ ਦੇ ਸਿੱਖ ਨੇ। ਗੁਰੂ ਦਾ ਇਹ ਕੀ ਬੋਲ ਰਿਹਾ ਹੈ? ਗੁਰੂ ਦਾ ਸਿੰਘ ਬਿਹਾਰ ਦੇ ਲੋਕਾਂ ਨੂੰ, ਬਿਹਾਰ ਦੀਆਂ ਕੁੜੀਆਂ ਬਾਰੇ, ਬਿਹਾਰ ਨੂੰ, ਉੱਤਰ ਪ੍ਰਦੇਸ਼ ਬਾਰੇ, ਯੂਪੀ ਬਾਰੇ ਕਦੇ ਮਾੜਾ ਨਹੀਂ ਬੋਲ ਸਕਦਾ। ਮਹਿਰੋਂ ਨੂੰ ਇਹ ਅਜੇ ਪਤਾ ਨਹੀਂ ਕਿ ਗੁਰੂ ਸਾਹਿਬ ਦਾ ਜਨਮ ਕਿੱਥੇ ਹੋਇਆ। ਗੁਰੂ ਸਾਹਿਬ ਨੇ ਯੂਪੀ, ਜਿਹੜਾ ਉੱਤਰ ਪ੍ਰਦੇਸ਼ ਹੈ, ਉੱਥੇ ਮਾਤਾ ਗੁਜਰੀ ਨੇ ਆਪਣਾ ਗਰਭ ਵਿੱਚ ਆਏ ਤੇ ਬਿਹਾਰ ਦੇ ਪਟਨਾ ਸ਼ਹਿਰ ਦੇ ਵਿੱਚ ਜਾ ਕੇ ਮਾਤਾ ਗੁਜਰੀ ਦੇ ਘਰ ਉਹਨਾਂ ਦਾ ਜਨਮ ਹੋਣਾ ਹੋਇਆ। ਸੋ ਇਹ ਗੁਰੂ ਦਾ ਸਿੱਖ ਕਿਸੇ ਬਾਰੇ ਮਾੜਾ ਨਹੀਂ ਬੋਲ ਸਕਦਾ। ਅਰ ਤੂੰ ਹੁੰਦਾ ਕੌਣ ਹੈ? ਬਲੈਕਮੇਲਰ ਹੈ ਤੂੰ। ਤੂੰ ਹਮੇਸ਼ਾ ਲੋਕਾਂ ਨੂੰ ਡਰਾ ਧਮਕਾ ਕੇ ਆਪਣੀ ਜੀਵਨ ਲੀਲਾ ਬਤੀਤ ਕਰ ਰਿਹਾ, ਹੋਰ ਕੀ ਕਰ ਰਿਹਾ? ਹਮੇਸ਼ਾ ਤੈਨੂੰ ਕਮਲ ਕੌਰ ਭਾਬੀ ਜੀ ਦਾ ਨਾਮ, ਉਹ ਬੱਚੀ ਦਾ ਜਿਹਦਾ ਅੱਜ ਮਰਡਰ ਹੋਇਆ, ਮੈਨੂੰ ਬੜਾ ਦੁੱਖ ਲੱਗਿਆ ਕਿ ਪੰਜਾਬ ਦੀ ਇੱਕ ਕਿਸੇ ਵੀ ਉਹਦਾ ਆਪ ਦਾ ਜੀਵਨ ਸੀ, ਉਹਦਾ ਆਪ ਦਾ ਕਿਰਦਾਰ ਸੀ। ਸਾਨੂੰ ਕਿਸੇ ਦੇ ਕਿਰਦਾਰ ਤੋਂ, ਜੀਵਨ ਤੋਂ ਕੁਛ ਨਹੀਂ ਲੈਣਾ। ਤੈਨੂੰ ਕੱਲੀ ਕੱਲੀ ਦੀ ਰੀਲ ਯਾਦ ਆ, ਕਦੋਂ ਉਹ ਕੋਈ ਕੁੜੀ, ਕਦੋਂ ਕੋਈ ਬੱਚੀ ਕੀ ਬੋਲਦੀ ਆ, ਕਿਹੜੇ ਕੱਪੜੇ ਪਾਉਂਦੀ ਆ, ਕਦੋਂ ਉਹ ਆਪਣੇ ਅੰਗ ਦਿਖਾਉਂਦੇ ਨੇ। ਤੁਸੀਂ ਕੱਲੀ ਕੱਲੀ ਦੀ ਰੀਲ ਫੋਲਦੀਆਂ ਦੇ ਨੇ, ਉਦੋਂ ਤੁਸੀਂ ਵੀ ਦੇਖਦੇ ਹੋ। ਅੱਜ ਉਹ ਬੱਚੀ ਮਰ ਗਈ, ਅੱਜ ਤੂੰ ਫੇਰ ਕੁਝ ਅਜਿਹੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀਡੀਓ ਬਣਾ ਰਿਹਾ ਜਿਹੜੇ ਪੰਜਾਬ ਨੂੰ ਤੋੜਨ ਵਾਲੇ ਨੇ, ਜਿਹਨਾਂ ਨੂੰ ਹਮੇਸ਼ਾ ਪੰਜਾਬ ਵਿੱਚ ਅੱਗ ਲਾਊ ਗੱਲਾਂ ਪਸੰਦ ਨੇ। ਤੈਨੂੰ ਪੁੱਛਿਆ ਜਾਵੇ ਛਿੱਤਰ ਮਾਰ ਕੇ ਕਿ ਇਸ ਬੱਚੀ ਦਾ ਕਤਲ ਕਿਹਨੇ ਕੀਤਾ, ਤੇ ਇਹਦੀ ਅਰੈਸਟ ਹੋਣੀ ਬਹੁਤ ਜ਼ਰੂਰੀ ਹੈ। ਨਾਲ ਹੀ ਮੈਂ ਇੱਕ ਇਹ ਵੀ ਕਹਾਂ ਕਿ ਅਜਿਹੇ ਲੋਕਾਂ ਨੂੰ ਕੋਈ ਅਧਿਕਾਰ ਨਹੀਂ। ਚਾਰ ਲੱਖ ਪਲੱਸ ਉਸ ਬੱਚੀ ਦੇ ਫਾਲੋਅਰ ਨੇ, ਮੈਂ ਅੱਜ ਹੀ ਉਹਦਾ ਅਕਾਊਂਟ ਚੈੱਕ ਕੀਤਾ, ਜਿਹਦੇ ਵਿੱਚ ਚਾਰ ਲੱਖ ਤੋਂ ਵੱਧ ਲੋਕ ਉਹਨੂੰ ਪਸੰਦ ਕਰਨ ਵਾਲੇ ਨੇ, ਕਿਉਂਕਿ ਉਹਨਾਂ ਦਾ ਆਪ ਦਾ ਜ਼ਮੀਰ ਹੈ। ਅੱਜ ਫਿਲਮਾਂ ਵਾਲਿਆਂ ਨਾਲ ਕਦੇ ਤੂੰ ਕਦੇ ਕਿਸੇ ਨਾਲ ਘੁੰਮਦਾ ਨਜ਼ਰ ਆਉਂਦਾ, ਕਦੇ ਤੂੰ ਚੌੜਾ ਹੋ ਕੇ ਕਿਸੇ ਦੇ ਨਾਲ ਘੁੰਮਦਾ ਆਉਂਦਾ। ਤੈਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ, ਤੈਨੂੰ ਕੋਈ ਪੰਜ ਸੌ ਰੁਪਏ ਮਜ਼ਦੂਰੀ ਤੇ ਨਾ ਲੈ ਕੇ ਜਾਵੇ, ਤੂੰ ਮਾੜਾ ਮੋਟਾ ਸ਼ਰਮ ਕਰ। ਸਿਰਫ ਤੇਰੇ ਇੱਕ ਬਾਣਾ ਪਾਇਆ ਜਿਹਦਾ ਤੂੰ ਨਜਾਇਜ਼ ਫਾਇਦਾ ਚੁੱਕਦਾ। ਜਦੋਂ ਤੂੰ ਅਦਰ ਸਟੇਟਾਂ ਦੀਆਂ ਕੁੜੀਆਂ ਦੀਆਂ ਅਦਰ ਸਟੇਟਾਂ ਦੇ ਵਿੱਚ ਜਾ ਕੇ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਮਿੰਟ ਵਿੱਚ ਪਹੁੰਚ ਜਾਂਦਾ, ਅੱਜ ਤੂੰ ਬਿਹਾਰ ਤੇ ਯੂਪੀ ਬਾਰੇ ਮਾੜਾ ਬੋਲਿਆ ਤੇ ਤੇਰੇ ਵਰਗਿਆਂ ਨੂੰ ਛਿੱਤਰ ਮਾਰ ਕੇ ਪੰਜਾਬ police ਨੂੰ ਪੁੱਛਣਾ ਚਾਹੀਦਾ। ਅੱਜ ਵੱਖ-ਵੱਖ ਲੋਕਾਂ ਨੂੰ ਮੈਂ ਇਹੀ ਕਹਾਂਗਾ, ਅਗਰ ਅੰਮ੍ਰਿਤਪਾਲ ਮਹਿਰੋਂ ਕਿਸੇ ਨੂੰ ਡਰਾਉਂਦਾ ਜਾਂ ਧਮਕਾਉਂਦਾ, ਉਹਨੂੰ ਕੋਈ ਅਧਿਕਾਰ ਨਹੀਂ ਉਹ ਦਾਸ ਨਾਲ ਕੰਟੈਕਟ ਕਰੇ। ਅਗਰ ਇਹਦੀ ਕਿਸੇ ਨੂੰ ਧਮਕੀ ਆਉਂਦੀ ਹੈ ਜਾਂ ਕਾਲ ਆਉਂਦੀ ਹੈ, ਦਾਸ ਤੁਹਾਡੇ ਨਾਲ ਖੜਾ। ਮੈਂ ਕਿਸੇ ਦੀ ਅਸ਼ਲੀਲਤਾ ਨੂੰ ਦੇਖਦਾ ਹੀ ਨਹੀਂ ਆ, ਨਾ ਹੀ ਮੈਨੂੰ ਕਿਸੇ ਦੀਆਂ ਵੀਡੀਓ ਦੇਖਣ ਦੀ ਜ਼ਰੂਰਤ ਹੈ। ਤੁਹਾਡਾ ਆਪਣਾ ਮੇਰੀਆਂ ਭੈਣਾਂ ਦਾ, ਬੱਚਿਆਂ ਦਾ ਕਿਰਦਾਰ ਹੈ, ਲੇਕਿਨ ਮੈਂ ਆਪਣਾ ਪ੍ਰਚਾਰ ਕਰਾਂਗਾ, ਪਰ ਮੈਂ ਕਿਸੇ ਨੂੰ ਡਰਾ ਕੇ, ਧਮਕਾ ਕੇ, ਮਾਰ ਕੇ ਇਸ ਨੂੰ ਭੁੱਲੇ ਭਟਕੇ ਰਸਤੇ ਤੋਂ ਲੈ ਕੇ ਨਹੀਂ ਆ ਸਕਦਾ। ਗੁਰੂ ਦਾ ਸਿੱਖ ਹਮੇਸ਼ਾ ਪਿਆਰ ਵੰਡਦਾ ਹੈ। ਅੰਮ੍ਰਿਤਪਾਲ ਮਹਿਰੋਂ ਕਿਸੇ ਨੂੰ ਵੀ ਡਰਾਉਂਦਾ ਧਮਕਾਉਂਦਾ, ਕਿਸੇ ਨੂੰ ਕਾਲ ਕਰਕੇ ਚੈਲੰਜ ਕਰਦਾ, ਦਾਸ ਨਾਲ ਤੁਸੀਂ ਕੰਟੈਕਟ ਕਰੋ। ਤੇ ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਤੇ ਨਾਲ ਹੀ ਭਗਵੰਤ ਮਾਨ ਜੀ ਨੂੰ ਕਹਾਂਗਾ ਕਿ ਇਹਨਾਂ ਨੂੰ ਚੱਕ ਕੇ ਅੰਦਰ ਡੱਕੋ, ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਤੇ ਨਾਲ ਹੀ ਸਾਡਿਆਂ ਸਿੱਖਾਂ ਦਾ ਜਿਹੜਾ ਬਾਹਰ ਬਦਨਾਮ ਕਰ ਰਹੇ ਨੇ, ਇਹ ਬਾਣੇ ਨੂੰ ਬਦਨਾਮ ਕਰ ਰਹੇ ਨੇ, ਇਹ ਨਫ਼ਰਤ ਫੈਲਾ ਰਹੇ ਨੇ। ਕਿਆ ਗੁੰਡਾਗਰਦੀ ਆ ਤੇਰੇ ਕੋਲ, ਤੂੰ ਜਦ ਮਰਜੀ ਇਹਨਾਂ ਨੂੰ ਧਮਕਾ ਲੋ, ਜਦ ਮਰਜੀ ਡਰਾ ਲੋ, ਇਹ ਤੇਰਾ ਕੰਮ ਹੁਣ ਨਹੀਂ ਚੱਲਣਾ। ਜੇ ਕੋਈ ਅੰਮ੍ਰਿਤਪਾਲ ਮਹਿਰੋਂ ਕਿਸੇ ਨੂੰ ਪਰੇਸ਼ਾਨ ਕਰਦਾ, ਦਾਸ ਨਾਲ ਕੰਟੈਕਟ ਕਰੋ। ਤੇ ਨਾਲ ਹੀ ਮੰਗ ਕਰਦਾ ਤੇ ਇਹਦੇ ਅੰਗੇਸਟ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿੱਥੇ ਅੱਜ ਪੂਰਾ ਦੇਸ਼ ਉਸ ਦੁੱਖ ਦੇ ਵਿੱਚ ਅੱਜ ਕਈਆਂ ਦੇ ਘਰ ਚਿਰਾਗ ਬੁਝੇ ਨੇ, ਅੱਜ ਇੱਕ ਭੈਣ ਅਗਰ ਦੁਨੀਆ ਤੋਂ ਗਈ ਆ, ਉਹਦਾ ਕਤਲ ਹੋਇਆ ਪੰਜਾਬ ਦੇ ਵਿੱਚ, ਇਹ ਸਾਡੇ ਵਾਸਤੇ ਦੁੱਖ ਦੀ ਗੱਲ ਹੈ। ਜਿੱਥੇ ਅਹਿਮਦਾਬਾਦ ਵਿੱਚ ਉਸ ਜਹਾਜ਼ ਦੇ ਵਿੱਚ ਬੇਅੰਤ ਸਾਡੇ ਭੈਣ ਭਾਈ ਅੱਜ ਇਸ ਸੰਸਾਰ 'ਚ ਨਹੀਂ, ਮੈਂ ਉਹ ਤੇ ਵੀ ਦੁੱਖ ਹਾਜ਼ ਜ਼ਾਹਰ ਕਰਦਾ, ਪਰ ਅੰਮ੍ਰਿਤਪਾਲ ਮਹਿਰੋਂ ਦੇ ਅੰਗੇਸਟ ਸਖਤ ਸਖਤ ਕਾਰਵਾਈ ਕਰਨ ਦੀ ਮੈਂ ਮੰਗ ਰੱਖਦਾ।
ਹੁਣ ਥੋੜਾ ਜਿਹਾ ਨਜ਼ਰ ਮਾਰਦੇ ਹਾਂ ਪਿਛੋਕੜ 'ਚ।
ਦੋ ਹਜ਼ਾਰ ਇੱਕੀ ਮਹੀਨਾ ਅਕਤੂਬਰ ਦਾ, ਦਿੱਲੀ ਦੇ ਵਿੱਚ ਕਿਸਾਨ ਮੋਰਚਾ ਚੱਲ ਰਿਹਾ ਸੀ, ਤਾਂ ਨਿਹੰਗ ਸਿੰਘਾਂ ਨੇ ਇੱਕ ਵਿਅਕਤੀ ਲਖਬੀਰ ਸਿੰਘ ਨੂੰ ਬੇਅਦਬੀ ਦੇ ਦੋਸ਼ ਤਹਿਤ ਉਹਦੀ ਬਾਂਹ ਕੱਟਤੀ ਤੇ ਉਹਦੀ ਲੱਤ ਵੱਢ ਕੇ ਉਹਨੂੰ ਟੰਗ ਦਿੱਤਾ ਸੀ, ਬੈਰੀਕੇਡ ਤੇ ਲਟਕਾ ਦਿੱਤਾ ਸੀ। ਆਹ ਤਸਵੀਰ ਵੇਖੋ, ਅਸੀਂ ਭਾਵੇਂ ਇਸ ਨੂੰ ਥੋੜ੍ਹਾ ਜਿਹਾ ਬਲਰ ਕੀਤਾ ਹੋਇਆ ਹੈ। ਇਸ ਨੂੰ ਕਤਲ ਨਿਹੰਗ ਸਿੰਘਾਂ ਨੇ ਕੀਤਾ। ਸੋਸ਼ਲ ਮੀਡੀਆ ਤੇ, ਨੈਸ਼ਨਲ ਮੀਡੀਆ ਤੇ ਨਿਹੰਗ ਸਿੰਘਾਂ ਦਾ ਬਹੁਤ ਕ੍ਰਿਟਿਸਿਜ਼ਮ ਵੀ ਹੋਇਆ। ਫਿਰ ਅੱਗੇ ਆਉਂਦੇ ਆਪਾਂ ਇਸੇ ਜਿਹੜਾ ਵਲਗੈਰਿਟੀ ਦਾ ਮੁੱਦਾ ਹੈ, ਜਿਹੜਾ ਪ੍ਰਸਿੱਧ ਗਾਇਕ ਚਮਕੀਲਾ ਤੇ ਉਹਦੀ ਘਰਵਾਲੀ ਅਮਰਜੋਤ ਕੌਰ ਦਾ ਉੱਨੀ ਸੌ ਅਠਾਸੀ ਦੇ ਵਿੱਚ ਕਤਲ ਕੀਤਾ ਗਿਆ ਸੀ ਕੁਝ ਖਾੜਕੂਆਂ ਵੱਲੋਂ ਜਾਂ ਕਹੋ ਅੱਤਵਾਦੀਆਂ ਵੱਲੋਂ। ਉਸ ਤੇ ਵੀ ਦੋਸ਼ ਇਹੀ ਸੀ ਕਿ ਇਹ ਲੱਚਰ ਗਾਣੇ ਗਾਉਂਦਾ, ਪਰ ਉਸ ਦੇ ਗਾਣੇ ਚਮਕੀਲੇ ਦੇ ਅੱਜ ਵੀ ਸੁਣੇ ਜਾਂਦੇ ਆ। ਸੋ ਵੱਡੀ ਗੱਲ ਇਹ ਹੈ, ਜਿਹੜੇ ਲੋਕ ਲੱਚਰਤਾ ਨੂੰ ਨਹੀਂ ਵੇਖਣਾ ਜਾਂ ਸੁਣਨਾ ਚਾਹੁੰਦੇ, ਉਹਨਾਂ ਕੋਲ ਇਹ ਫਰੀਡਮ ਹੈ ਕਿ ਉਹ ਸਕਿਪ ਕਰ ਦੇਣ, ਉਸ ਨੂੰ ਨਾ ਵੇਖਣ। ਪਰ ਇਹ ਕੋਈ ਹੱਕ ਨਹੀਂ ਕਿਸੇ ਕੋਲ ਹੈ ਕਿ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈ ਕੇ ਕਿਸੇ ਦੀ ਜਾਨ ਲੈ ਲਈ ਜਾਵੇ। ਚਲਦੇ ਚਲਦੇ ਤੁਹਾਨੂੰ ਇੱਕ ਹੋਰ ਵੀਡੀਓ ਦਿਖਾਉਂਦੇ ਆ, ਜਿਸ ਦੇ ਵਿੱਚ ਇੱਕ ਸਿੱਖ ਯੁਵਕ ਦਾ ਝਗੜਾ ਹੁੰਦਾ ਹੈ ਧਰਨੇ ਤੇ ਬੈਠੇ ਸ਼ਿਵ ਸੈਨਿਕਾਂ ਨਾਲ। ਇਹ ਮੁਕਤਸਰ ਦੀ ਖਬਰ ਹੈ, ਵੀਡੀਓ ਵੀ ਉੱਥੋਂ ਦੀ ਹੈ। ਕੁੱਟਮਾਰ ਹੁੰਦੀ ਹੈ, ਉਦੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਇਸ ਮਾਮਲੇ 'ਚ ਦਖਲ ਦਿੰਦੇ ਹੈ ਅਤੇ police ਤੇ ਦਬਾਅ ਪਾ ਕੇ ਪਰਚਾ ਦਰਜ ਕਰਾਉਂਦੇ ਹੈ। ਇਹੋ ਜਿਹੇ ਇੱਕ ਛੋਟੇ ਜਿਹੇ ਸੜਕੀ ਵਿਵਾਦ 'ਚ ਜਾਂ ਲੜਾਈ ਦੇ ਵਿੱਚ ਧਾਰਮਿਕਤਾ ਲੈ ਕੇ ਆਉਣੀ ਜਾਂ ਕਮਿਊਨਲ ਐਂਗਲ ਦੇਣਾ, ਇਹ ਗੜਗੱਜ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿੰਨਾ ਕੁ ਵਾਜਬ ਹੈ? ਜੇ ਉਸ ਨੂੰ ਕੁੱਟਮਾਰ ਕੀਤੀ ਗਈ ਉਸ ਸਿੱਖ ਯੁਵਕ ਦੀ, ਤਾਂ ਉਹ ਥਾਣੇ ਜਾ ਕੇ ਸ਼ਿਕਾਇਤ ਕਰਕੇ ਇਹਨਾਂ ਸ਼ਿਵ ਸੈਨਿਕਾਂ ਵਿਰੁੱਧ ਕਾਰਵਾਈ ਕਰਵਾਉਣ ਦਾ ਹੱਕ ਬਿਲਕੁਲ ਰੱਖਦਾ ਸੀ ਔਰ ਇਹ ਹੋਣੀ ਵੀ ਚਾਹੀਦੀ ਸੀ। ਪਰ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਗੜਗੱਜ ਨੇ ਇਸ ਮਾਮਲੇ 'ਚ ਨਿੱਜੀ ਤੌਰ ਤੇ ਦਖਲ ਦਿੱਤਾ ਔਰ police ਨੂੰ ਟੈਲੀਫੋਨ ਕਰਕੇ ਪਰਚਾ ਦਰਜ ਕਰਨ ਦੀ ਹਦਾਇਤ ਕੀਤੀ। ਖੈਰ, ਇਹ ਇੱਕ ਵੱਖਰਾ ਵਿਸ਼ਾ ਹੈ, ਪਰ ਇਹ ਉਸੇ ਸਾਰੇ ਕਾਸੇ ਦੀ ਲੜੀ 'ਚ ਹੈ ਜਿੱਥੇ punjab ਦੇ ਅਮਨ ਕਾਨੂੰਨ ਦੀ ਸਥਿਤੀ ਹੱਥੋਂ ਬਾਹਰ ਨਿਕਲਦੀ ਜਾ ਰਹੀ ਹੈ। ਜਿਸ ਤਰ੍ਹਾਂ ਗਿਆਨੀ ਹਰਜੀਤ ਸਿੰਘ ਰਸੂਲਪੁਰ ਨੇ ਕਿਹਾ ਕਿ ਕੁਝ ਬਲੈਕਮੇਲ ਕਰਨ ਦੇ ਨਜ਼ਰੀਏ ਨਾਲ ਜਾਂ ਸਸਤੀ ਆਪਣੀ ਸ਼ੋਹਰਤ ਬਣਾਉਣ ਦੇ ਨਜ਼ਰੀਏ ਨਾਲ ਇਹ ਲੋਕ ਜਾਂ ਇਹ ਨਿਹੰਗ ਸਿੰਘ ਧਮਕੀਆਂ ਜਾਰੀ ਕਰ ਰਹੇ ਨੇ, ਇਹ ਬਿਲਕੁਲ ਸਵੀਕਾਰ ਨਹੀਂ ਕੀਤੀਆਂ ਜਾ ਸਕਦੀਆਂ।
ਖੈਰ, ਇਹਦੇ ਵਾਸਤੇ ਐਕਸ਼ਨ ਲੈਣ ਦੀ ਲੋੜ ਪੰਜਾਬ ਸਰਕਾਰ ਨੂੰ ਹੈ, ਪੰਜਾਬ police ਨੂੰ ਹੈ। ਅੱਜ ਹੀ ਮੁੱਖ ਮੰਤਰੀ bhagwant mann ਨੇ ਡੀਜੀਪੀ ਨੂੰ ਆਦੇਸ਼ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏ। ਜੇ ਉਹ ਇੰਨਾ ਹੀ ਦਲੇਰ ਹੈ, ਫਿਰ ਸਾਹਮਣੇ ਆ ਕੇ ਜਦੋਂ police ਉਸ ਨੂੰ ਮਾਸਟਰਮਾਈਂਡ ਕਹਿ ਰਹੀ ਹੈ ਕਤਲ ਦਾ, ਤਾਂ ਪੇਸ਼ ਕਿਉਂ ਨਹੀਂ ਹੁੰਦਾ? ਆ ਹੁਣ ਤੁਸੀਂ ਅਖੀਰ 'ਚ ਬਠਿੰਡੇ ਦੀ ਐਸ ਐਸਐਸਪੀ ਅਮਨੀਤ ਕੌਂਡਲ ਦੀ ਪ੍ਰੈਸ ਕਾਨਫਰੰਸ ਦੇ ਕੁਝ ਹਿੱਸੇ ਦੇਖੋ।
ਕਾਫੀ ਮੁੱਦਾ ਆਲ ਓਵਰ ਚੱਲ ਰਿਹਾ ਸੀਗਾ, ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ, ਜਿਹਦਾ ਇੰਸਟਾ ਤੇ ਨਾਂ ਹੈਗਾ ਕਮਲਾ ਕਮਲਾ ਕੌਰ ਅ, ਕਮਲਾ ਕੌਰ ਭਾਬੀ, ਉਹਦੇ ਰਿਗਾਰਡਿੰਗ ਜਿਹੜਾ ਸੀ ਐਫ ਆਈ ਆਰ ਦਰਜ ਕੀਤਾ ਸੀ, ਉਹਦੇ ਹੀ ਡਿਟੇਲ 'ਚ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਇਨੀਸ਼ੀਅਲੀ ਸਾਨੂੰ ਗਿਆਰਾਂ ਤਰੀਕ ਨੂੰ ਸ਼ਾਮ ਨੂੰ ਅਰਾਊਂਡ ਸੱਤ ਸਵਾ ਸੱਤ ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਕਿ ਜਿਹੜਾ ਆਦੇਸ਼ ਹਸਪੀਟਲ ਹੈ, ਜਿਹੜਾ ਕੈਂਟ ਏਰੀਆ ਦੀ ਜੁਰਿਸਡਿਕਸ਼ਨ 'ਚ ਪੈਂਦਾ ਹੈ, ਉਹਦੀ ਪਾਰਕਿੰਗ 'ਚ ਇੱਕ ਅ, ਗੱਡੀ ਹੈ P B P B ten F W nine one seven nine Eon ਗੱਡੀ, ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹਦੀ ਡੈੱਡ ਬੋਡੀ ਪਈ ਹੈ ਤੇ ਗੱਡੀ 'ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ, ਬੜੀ ਫਾਊਲ ਸਮੈਲ ਆ ਰਹੀ ਹੈ। ਤੇ immediately S H O Cantt, D S P city to, ਜਿਹੜੇ ਡੀਐਸਪੀ ਫੋਰੈਂਸਿਕ ਮਨਜੀਤ ਸਿੰਘ ਹੈ, ਉਹਨਾਂ ਕੋਲ ਇਸ ਟਾਈਮ ਚਾਰਜ ਹੈ, ਐਸਪੀ ਸਿਟੀ, ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਅ, ਜਿਹੜਾ ਸੀਨ ਆਫ ਕ੍ਰਾਈਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ। ਤੇ initially, since the body was unidentified, ਤਾਂ ਬਾਡੀ ਨੂੰ ਸਿਵਲ ਹਸਪੀਟਲ ਮੋਰਚਰੀ 'ਚ ਰਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ। ਤੇ ਨੈਕਸਟ ਡੇ ਜਿਹੜੀ ਉਹਦੀ ਬਾਡੀ ਦੀ ਪਛਾਣ ਕੀਤੀ ਗਈ, ਜਿਹੜੀ ਉਹਦੀ ਮਦਰ ਹੈ ਲੜਕੀ ਦੀ, ਗਿਰੀਜਾ ਦੇਵੀ, ਉਹਨਾਂ ਵੱਲੋਂ ਬਾਡੀ ਨੂੰ ਸ਼ਨਾਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ, ਅ, ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਅ, ਇਹ ਕੰਚਨ ਕੁਮਾਰੀ ਹੈ, ਇਹ ਇੰਸਟਾ ਤੇ ਇਹਦੇ ਕਾਫੀ ਸਾਰੇ ਫਾਲੋਅਰਸ ਹੈ, ਅਰਾਊਂਡ ਆਲਮੋਸਟ ਚਾਰ ਲੱਖ ਫਾਲੋਅਰਸ। ਤੇ ਵੱਖ-ਵੱਖ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ, ਰੀਲਾਂ, ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਿਸ 'ਚ ਇੱਧਰ ਉੱਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ। ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨਾਂ ਪਹਿਲਾਂ ਇੱਕ ਅ, ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ, ਜਿਹਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਬਠਿੰਡਾ 'ਚ ਕਿਸੇ ਸ਼ੋਰੂਮਸ ਦੀ ਪ੍ਰੋਮੋਸ਼ਨ ਲਈ ਇਹਨੂੰ ਬੁਲਾਉਣਾ ਹੈ, ਬਟ that ਡੇ ਉਹ ਘਰ ਨਹੀਂ ਸੀਗੇ। ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਅ, ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਆ ਕੇ ਪ੍ਰੋਮੋਸ਼ਨ ਕਰੋ। Then eventually Shri agreed ਤੇ ਉਸਨੇ ਅ, ਅ, ਜਿਹੜਾ ਅੰਮ੍ਰਿਤਪਾਲ ਹੈ, ਅ, ਅੰਮ੍ਰਿਤਪਾਲ ਨੇ ਫਿਰ ਨੌਂ ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਮਦਰ ਨੂੰ ਦੱਸਿਆ ਕਿ ਮੈਂ ਇਸ ਪ੍ਰਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ। ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ। ਸੋ ਦੌਰਾਨੇ ਤਫਤੀਸ਼, ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗਈਆਂ ਸੀ, ਕੁਝ ਇਹਦੀ ਹਿਊਮਨ ਇੰਟ ਤੋਂ ਲੁਧਿਆਣੇ ਤੋਂ ਵੀ ਅਸਾਂ ਪਤਾ ਵਗੈਰਾ ਕੀਤਾ। So after forming various teams ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅੰਮ੍ਰਿਤਪਾਲ ਨੇ ਜਿਹੜੇ ਸੱਤ ਔਰ ਅੱਠ ਨੂੰ ਇਹਦੇ ਘਰ ਗਿਆ ਸੀ, ਪਰ ਬਾਅਦ 'ਚੋਂ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਨੌਂ ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ, ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਧੂਰਕੋਟ ਟਾਹਲੀ ਵਾਲਾ ਚੌਂਕ, ਪਿੰਡ ਮਹਿਰੋਂ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ, ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ, ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ। ਇਹ ਜਿਹੜੇ ਕਮਲਾ ਕਮਲਾ ਲੜਕੀ ਹੈ, ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ। ਉੱਥੇ ਕਾਫੀ ਟਾਈਮ ਇਹ ਉਸ ਗੈਰਾਜ 'ਚ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ। ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਪੁੱਛੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ ਨੂੰ ਫਾਹਾ ਲਾ ਕੇ ਸਟ੍ਰੈਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲਾਨਿੰਗ ਕਨਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬਾਡੀ ਨੂੰ ਪਿੱਛੇ ਸਿੱਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾਤੀ, because ਦੇ ਥਾਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ clues will reach to them. So ਇਸ ਪਲਾਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੋਂ ਫਰਾਰ ਹੋ ਗਏ। ਤੇ using various human and technical input ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ ਇੱਕ ਵਜੇ ਦੇ ਕਰੀਬ ਜਿਹੜੇ ਨਿਮਰਤਜੀਤ ਔਰ ਜਸਪ੍ਰੀਤ ਹੈ, ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ, ਇਹਨਾਂ ਦੀ ਅਰੈਸਟ ਪਾਈ ਹੈ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ 'ਚ ਐਂਗਲ ਸੀਗਾ ਔਰ ਜਿਹੜਾ ਇਹਦੇ 'ਚ ਕਨਸਪੀਰੇਟਰ ਹੈ ਅੰਮ੍ਰਿਤਪਾਲ ਮਹਿਰੋਂ, ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰ ਟੀਮਾਂ ਲਾਈਆਂ ਹੋਈਆਂ ਸੋ that ਇਹ ਪੂਰਾ ਸਰਕਲ ਕੰਪਲੀਟ ਹੋਏ। ਤੇ ਹੁਣ ਤੱਕ ਦੀ ਤਫਤੀਸ਼ ਇਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਹੈ, they were doing the role moral policing. ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ ਇਹ ਪਿੱਛੋਂ ਇਹ ਕੰਚਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ them ਕਿ ਬਹੁਤ ਹੀ ਵਲਗਰ ਵੀਡੀਓਜ਼ ਪਾਉਂਦੀ ਸੀ ਤੇ ਸਾਡਾ ਅੱਗੇ ਦਾ ਯੂਥ ਖਰਾਬ ਹੋ ਰਿਹਾ ਹੈ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅੰਮ੍ਰਿਤਪਾਲ ਹੈ ਰੋਕਦਾ ਸੀਗਾ, ਪਰ ਇਹ ਨਹੀਂ ਹਟੀ। ਸੋ ਅਕੋਰਡਿੰਗ ਟੂ them ਉਹਨਾਂ ਨੇ ਇਹਨੂੰ ਸਬਕ ਸਿਖਾਉਣ ਲਈ ਇਹ ਸਾਰਾ ਪਲਾਨ ਕੀਤਾ। That is how they planned this whole conspiracy ਕਿ ਇਹਨੂੰ ਕਿਸੇ ਤਰ੍ਹਾਂ ਇਹਦਾ ਇਹਨੂੰ ਮਰਡਰ ਕਰਨਾ।
ਮੈਮ, ਅੰਮ੍ਰਿਤਪਾਲ ਦੇ ਦੋ ਸਾਥੀ ਫੜੇ ਗਏ, ਉਹਦੇ ਵਿੱਚ ਤੇ ਕਾਫੀ ਮੈਂ ਪਹਿਲਾਂ ਹੀ ਮਾਮਲਾ ਦਰਜ ਹੋ ਗਿਆ।
ਇਹਨਾਂ ਦੋਨਾਂ ਦੀ ਡਿਟੇਲਸ 'ਚ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਅਹ, ਜਿਹੜਾ ਨਿਮਰਤਜੀਤ ਹੈ, ਇਹ ਇੱਕੀ ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ, ਇਹ ਬੱਤੀ ਸਾਲ ਦਾ ਹੈ। ਤੇ ਨਿਮਰਤਜੀਤ ਦਾ ਅ, ਅੰਮ੍ਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ, ਅ, ਮੁਕੱਦਮਾ ਨੰਬਰ ਇੱਕ ਸੌ ਇੱਕੀ ਬਟਾ ਦੋ ਹਜ਼ਾਰ ਇੱਕੀ, ਇਹ ਥਾਣਾ ਧਨੌਲਾ, ਜ਼ਿਲ੍ਹਾ ਬਰਨਾਲੇ 'ਚ ਦਰਜ ਹੈ। ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾਂ ਦੀ ਮਿਊਜ਼ਿਕ ਪ੍ਰੋਡਿਊਸਰ ਨੂੰ ਇਹਨਾਂ ਨੇ ਬਲੀਵ ਕੀਤਾ ਸੀ ਕਿ ਉਹ ਬੜੀ ਵਲਗਰ ਜਾਂ ਕੁਛ ਇੱਦਾਂ ਦੀ ਵੀਡੀਓਜ਼ ਬਣਾਉਂਦਾ, ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤੇ ਧਮਕਾਇਆ ਸੀ। ਉਹਦੇ ਤਹਿਤ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ ਤਿੰਨ ਸੌ ਤੇਈ, ਇਕਤਾਲੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਥਾਣਾ ਅ, ਧਨੌਲਾ। ਤੇ ਅੰਮ੍ਰਿਤਪਾਲ ਤੇ ਇੱਕ ਹੋਰ ਅਮ- ਅੰਮ੍ਰਿਤਸਰ 'ਚ ਵੀ ਈ ਡਿਵੀਜ਼ਨ ਥਾਣੇ 'ਚ ਦੋ ਹਜ਼ਾਰ ਵੀਹ 'ਚ ਐਫ ਆਈ ਆਰ ਨੰਬਰ ਪੰਜ ਦਰਜ ਹੈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਚਾਰ ਸੌ ਚੌਂਤੀ, ਸਤਾਈ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ, ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ I think statues ਵਗੈਰਾ ਨੂੰ ਡਿਮੋਲਿਸ਼ ਕੀਤਾ ਸੀਗਾ।
ਮੈਂ ਰਜਿੰਦਰ ਸਿੰਘ ਤਗੜ ਤੁਹਾਡੇ ਤੋਂ ਇਜਾਜ਼ਤ ਮੰਗਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।